ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਨੂੰ ਦੱਸਦੀ ਆਪਣੇ ਚੈਨਲ ਦਾ ਨਾਮ ਹੈਗਾ Jas Pet House ਤੇ ਅੱਜ ਹੈਗਾ ਦੁਸਹਿਰਾ, ਸਾਰਿਆਂ ਨੂੰ ਹੈਪੀ ਦੱਸਹਿਰਾ। ਤੇ ਅੱਜ ਇੱਕ ਦੁਸਹਿਰੇ ਤੇ ਬਹੁਤ ਵੱਡੀ ਗੁੱਡ ਨਿਊਜ਼ ਆ। ਆਈ ਤਾਂ ਕੱਲ੍ਹ ਦੀ ਹੋਈ ਆ, ਪਰ ਤੁਹਾਨੂੰ ਆਈ ਇੱਕ ਤਰੀਕ ਨੂੰ ਸੀ ਤੇ ਦਿਖਾਉਣਾ ਤੁਹਾਨੂੰ ਅੱਜ ਆਪਾਂ ਦੋ ਤਰੀਕ ਨੂੰ ਆ। ਹੁਣ ਚੱਲ ਕੇ ਤੁਹਾਨੂੰ ਉਹੀ ਦਿਖਾਉਣੇ ਆ ਪਹਿਲਾਂ। ਹਾਂਜੀ ਜੀ, ਆਹ ਦੇਖੋ ਗੁੱਡ ਨਿਊਜ਼ ਤੁਹਾਨੂੰ ਦਿਖਾਣੇ ਆ ਇੱਧਰ ਨੂੰ ਕਰਕੇ। ਉਹ ਇੱਧਰ ਆ, ਇੱਧਰ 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 ਆਹ ਵਾ ਦੇਖੋ, ਇਹ ਬਟੇਰੇ ਦਾ ਬੱਚਾ ਜਿਹੜਾ ਆਪਾਂ ਦੂਸਰਾ ਅੰਡਾ ਰੱਖਿਆ ਹੋਇਆ ਸੀ ਉਹ ਚੋਂ ਨਿਕਲੇ। ਪਹਿਲੇ ਤਾਂ ਜਿਵੇਂ ਤੁਹਾਨੂੰ ਪਤਾ ਉਹ ਵਿੱਚ ਹੀ ਵੱਡਾ ਹੋ ਗਿਆ, ਉਹ ਤੋਂ ਆਂਡਾ ਤੋੜਿਆ ਨਹੀਂ ਗਿਆ। ਇਹ ਕੱਲ੍ਹ ਮੈਂ ਦੇਖਿਆ, ਅਚਾਨਕ ਮੈਂ ਦੇਖਿਆ ਵਿੱਚ ਨਿਕਲਿਆ ਫਿਰਦਾ ਸੀ, ਭੱਜਿਆ ਫਿਰਦਾ ਸੀ। ਹਜੇ ਛੋਟਾ ਜਿਹਾ, ਇਹਨੂੰ ਬਲਬ ਲਾਏ ਹੋਏ ਆ, ਨਿੱਘ ਮਿਲਦਾ ਵਾ। ਤੇ ਹਜੇ ਤਿੰਨ ਦਿਨ ਇਹਦੇ ਵਿੱਚ ਹੀ ਰੱਖਣਾ ਇਹਨੂੰ, ਹਜੇ ਦੋ ਦਿਨ ਹੋਏ ਆ। ਇੱਕ ਨੂੰ ਨਿਕਲਿਆ ਸੀ। ਉਹ ਦੇਖੋ ਬਲਬ ਤੇ ਇਹਨੂੰ ਇੰਨੀ ਜ਼ਿਆਦਾ ਹੀਟ ਮਿਲਦੀ ਆ, ਦੇਖੋ ਕਿਵੇਂ ਜਾਂਦਾ ਬਲਬ ਕੋਲੇ। ਤੇ ਇਹ ਸੀਗੀ ਆਪਣੀ ਗੁੱਡ ਨਿਊਜ਼ ਤੇ ਨਵਾਂ ਸਾਥੀ। ਤੇ ਇਹਦਾ ਐਤਕੀ ਕਮੈਂਟ 'ਚ ਕੋਈ ਨਾਮ ਦੱਸਿਓ ਵਧੀਆ ਜਿਹਾ, ਜਿਹੜਾ ਆਪਾਂ ਇਹਦਾ ਨਾਮ ਰੱਖ ਦਈਏ। ਤੇ ਫੇਰ ਥੋੜੇ ਕੁ ਦਿਨਾਂ ਬਾਅਦ ਇਹਨੂੰ ਬਾਹਰ ਕੱਢਾਂਗੇ। ਤੇ ਬਾਕੀ ਇੱਧਰ ਆਪਣੇ ਤੋਤੇ ਫਿਰਦੇ ਆ, ਜਾਵਾ ਪੱਖੇ ਤੇ ਹੀ ਨੇ ਹਮੇਸ਼ਾ ਵਾਂਗੂ। ਇੱਧਰ ਬੈਠੇ ਆ ਅੱਧੇ, ਇੱਧਰ ਬੈਠੇ ਆ। ਅੱਜ ਆ ਜਿਹੜਾ ਕੁੱਕੂ ਹੈ, ਸਵੇਰ ਦੇ ਟਾਈਮ ਬਹੁਤ ਸੋਹਣੀਆਂ ਆਵਾਜ਼ਾਂ ਕੱਢਣ ਲੱਗਿਆ ਸੀ। ਮੈਂ ਤਾਂਹੀਓ ਕੈਮਰਾ ਚੱਕ ਕੇ ਲਿਆਂਦਾ, ਅੰਦਰ ਆਏ ਤੇ ਬੰਦ ਗਿਆ, ਹੁਣ ਫੇਰ ਨਹੀਂ ਕੱਢੀਆਂ ਨੇ ਆਵਾਜ਼ਾਂ ਜੀਆਂ। ਬਹੁਤ ਸੋਹਣੀਆਂ ਆਵਾਜ਼ਾਂ ਜਿਹੀਆਂ ਕੱਢਦਾ ਸੀ ਬੈਠਾ, ਸੀਟੀਆਂ ਜੀਆਂ ਮਾਰ ਮਾਰ ਕੇ। ਤੇ ਸਾਰੇ ਤੋਤੇ ਇੱਧਰ ਬੈਠੇ ਨੇ ਤੇ ਅੱਧੇ ਇੱਧਰ ਬੈਠੇ। ਹੁਣ ਚੱਲਦੇ ਆਂ ਬਟੇਰਿਆਂ ਵਾਲੇ ਕਮਰੇ 'ਚ। ਇੱਧਰ ਆ ਆਪਣੀ ਚਿੰਕੀ ਬੈਠੀ ਆ, ਇਹਦੀ ਲੱਤ ਲੋਟ ਹੋਈ ਨੀ ਗੀ। ਤੇ ਕੱਲੀ ਚਿੰਕੀ ਰਹਿੰਦੀ ਆ ਤੇ ਇੱਕ ਆਹ ਤੇ ਇੱਕ ਆਪਾਂ, ਜਿਵੇਂ ਤੁਹਾਨੂੰ ਪਤਾ ਹੀ ਆ ਕਮਰਾ ਕਿੰਨਾ ਵੱਡਾ, ਇੱਥੇ ਰਹਿੰਦੀ ਆ ਇੱਕ ਬਟੇਰੀ ਆ ਕੱਲੀ। ਹੁਣ ਆਪਾਂ ਇਕੱਠੇ ਹੀ ਦਸ ਪੰਦਰਾਂ ਹੋਰ ਬਟੇਰੇ ਲੈ ਕੇ ਆਵਾਂਗੇ, ਇਕੱਠੇ ਹੀ ਲੈ ਆਣੇ ਆ ਕਾਫੀ ਜ਼ਿਆਦਾ। ਤੇ ਇੱਧਰ ਬੈਠੀ ਆ ਚਿੰਕੀ ਆਰਾਮ ਨਾਲ, ਹਜੇ ਲੰਗੜਾ ਕੇ ਤੁਰਦੀ ਆ, ਹਜੇ ਬਾਹਲਾ ਇਹਨੂੰ ਤੁਰ ਨਹੀਂ ਹੁੰਦਾ ਕਿ ਜਿਵੇਂ ਇੱਕ ਜਗ੍ਹਾ ਤੋਂ ਜ਼ਿਆਦਾ ਬਹਿੰਦੀ ਆ। ਦਾਣਾ ਵੀ ਪਾਇਆ ਹੋਇਆ ਇੱਧਰ, ਪਾਣੀ ਵੀ ਪਾਇਆ ਹੋਇਆ। ਤੇ ਇੱਧਰ ਆਪਣਾ ਆਹ ਤੋਤਾ ਬੈਠਾ, ਇਹ ਤੋਂ ਵੀ ਘੱਟ ਹੀ ਉੱਡਿਆ ਜਾਂਦਾ। ਇੱਧਰ ਆ ਚਿੱਟੀ ਤੋਤੀ ਬੈਠੀ ਆ ਮਟਕੇ 'ਚ, ਇਹਦੇ ਆਂਡੇ ਵੀ ਹੈਗੇ ਨੇ, ਦੁਬਾਰਾ ਨਵੇਂ ਧਰੇ ਆ, ਪਹਿਲਾਂ ਆਂਡੇ ਇਹਨੇ ਤੋੜਤੇ ਸੀਗੇ। ਤੇ ਇੱਧਰ ਹਰਾ ਤੋਤਾ ਬੈਠਾ ਵਾ ਤੇ ਚਿੱਟੀ ਦਾ ਤਾਂ ਹਜੇ ਪੱਕਾ ਹੀ ਆ, ਰਾਤ ਨੂੰ ਵੀ ਉਹ 'ਚ, ਦਿਨੇ ਵੀ ਇਹ 'ਚ, ਤਾਂ ਕਰਕੇ ਮੈਂ ਆਹ ਦੋ ਛੱਡੇ ਸੀਗੇ। ਤੇ ਆਹ ਇਹ ਤੋਂ ਤਾਂ ਚਲੋ ਬਾਹਲਾ ਉੱਡ ਨਹੀਂ ਹੁੰਦੇ, ਉੱਪਰ ਜਾਂਦਾ ਨਹੀਂ। ਉਹਨੂੰ ਨਾ ਹੁਣ ਕਿਸੇ ਦਿਨ ਦੁਬਾਰਾ ਉੱਧਰ ਛੱਡਾਂਗੇ, ਨਹੀਂ ਇਹਨੇ ਆ ਵੀ ਆਂਡੇ ਤੋੜ ਦੇਣੇ ਆ। ਆਹ ਦੇਖੋ ਛਿਲਕੇ ਛਿਲਕੇ ਕੀਤੇ ਪਏ ਆ, ਕਾਫੀ ਆਂਡੇ ਸੀਗੇ, ਇਹਨੇ ਸਾਰੇ ਤੋੜਤੇ। ਓਏ ਇੱਧਰ ਆ। ਇਹ ਇੱਕ ਦਿਨ ਬਾਹਰ ਚਲਿਆ ਗਿਆ, ਗੇਟ ਖੋਲਦੇ ਸੀਗੇ, ਇੱਕਦਮ ਬਾਹਰ ਭੱਜ ਗਿਆ, ਫਿਰ ਮਸਾਂ ਫੜ ਕੇ ਲਿਆਂਦਾ ਇਹ। ਉਹ ਤਾਂ ਸ਼ੁਕਰ ਆ ਇਹ ਤੋਂ ਬਾਹਲਾ ਉੱਡਿਆ ਨਹੀਂ ਆਉਂਦਾ ਸੀ ਤਾਂ ਫੜਿਆ ਗਿਆ, ਨਹੀਂ ਤਾਂ ਇਹਨੇ ਕਿੱਥੇ ਫੜਿਆ ਜਾਣਾ ਸੀਗਾ।
ਮੈਂ ਸੋਚਿਆ ਜਾਂਦੇ ਜਾਂਦੇ ਇਹਨੂੰ ਵੀ ਦਿਖਾ ਦਈਏ, ਆ ਬੈਠਾ ਵਾ। ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਤੇ ਹੈ ਕਿਹੋ ਜਿਹਾ। ਤੇਰਾ ਨਾਮ ਵੀ ਦੱਸਿਓ ਕੀ ਰੱਖੀਏ ਇਹਦਾ ਨਾਮ। ਤੇ ਇਹਦਾ ਮਸ਼ੀਨ ਦਾ ਕੰਟਰੋਲਰ ਜਿਹਾ ਖਰਾਬ ਹੋ ਗਿਆ ਸੀ, ਹਨੇਰਾ ਜਿਹਾ ਪੈਂਦਾ, ਦੀਂਦਾ ਨਹੀਂ ਬਾਹਲਾ ਚੰਗੀ ਤਰ੍ਹਾਂ, ਤੇ ਆਪਾਂ ਨਵਾਂ ਮੰਗਾਵਾਂਗੇ। ਹੁਣ ਖਰਗੋਸ਼ਾਂ ਕੋਲ ਹੀ ਚੱਲਦੇ ਹਾਂ ਸਿੱਧਾ। ਤੇ ਆ ਗਏ ਸੀ ਗੁੰਨੂ ਮੁੰਨੂ ਹੁਣਾਂ ਕੋਲ। ਇੱਧਰ ਗੁੰਨੂ ਬੈਠਾ, ਇੱਧਰ ਮੁੰਨੂ। ਤੇ ਗੁੰਨੂ ਨੂੰ ਪਟਾ ਪਾ ਲਿਆ। ਇਹਨਾਂ ਦੀ ਘਰ ਦੀ ਵੀ ਸਫਾਈ ਕੀਤੀ ਸੀ, ਫੇਰ ਮੀਂਗਣਾ ਜਿਹੀਆਂ ਕਰ ਦਿੰਦੇ ਆ। ਤੇ ਸਾਰਾ ਸਾਫ਼ ਕਰਤਾ, ਪਾਣੀ ਵੀ ਨਵਾਂ ਹੀ ਪਾਇਆ ਹੋਇਆ ਤੇ ਉਧਰ ਇਹਨਾਂ ਦੀ ਮਿੱਟੀ 'ਚ ਹੀ ਪਾਈ ਹੋਈ ਆ। ਕੈਮਰੇ 'ਚ ਵੀਡੀਓ ਪਤਾ ਨਹੀਂ ਕਾਹਤੋਂ ਸਾਫ਼ 'ਚ ਹੀ ਨਹੀਂ ਆਉਂਦੀ ਗੀ। ਚਲੋ ਇਹਨੂੰ ਇੱਕ ਵਾਰ ਪਟਾ ਪਾ ਲਈਏ, ਫਿਰ ਇਹਨੂੰ ਬਾਹਰ ਕੱਢਦੇ ਆ। ਆ ਦੁਸਹਿਰੇ ਕਰਕੇ ਜਿਹੜੇ ਸਾਂਝੀ ਤੇ ਜਾਂਦੇ ਹੁੰਦੇ ਆ ਨਹਿਰ ਨੂਰ ਤੇ, ਉਧਰਲੀ ਸਾਈਡ ਬੰਬ ਬਹੁਤ ਚੱਲਦੇ ਨੇ। ਤਾਂ ਹੁਣ ਗੁੰਨੂ ਨੂੰ ਕੱਢ ਲੈਂਦੇ ਆ ਬਾਹਰ। ਇਹ ਡਰ ਕੇ ਭੱਜ ਗਿਆ ਜਿਆਦੀ ਬੰਬ ਚੱਲਿਆ। ਓਏ ਡਰਪੋਕ ਗੁੰਨੂ।
ਕੀ ਕਰਨ ਲੱਗਾ ਇਹਨੂੰ?
ਹਨਾ, ਇਹ ਕੀ ਕਹਿੰਦੇ ਆ ਇਹਨੂੰ, ਮੈਂ ਆਹ ਜਿਹੜੀ ਪੌੜੀ ਸਟੈਪ ਉੱਪਰ ਰੱਖ ਕੇ ਦੇਖਿਓ, ਥੱਲੇ ਭੱਜ ਗਿਆ।
ਹੂੰ।
ਹੁਣ ਦੇਖਿਓ ਇਹਨੂੰ ਥੱਲੇ ਭਜਾਣਾ। ਛਾਲਾਂ ਦੇਖਿਓ ਇਹਦੀਆਂ, ਚੈੱਕ ਕਰਿਓ ਛਾਲਾਂ।
ਛਾਲਾਂ ਤਾਂ ਬਹੁਤ ਮਾਰਦਾ ਹੈ।
ਹੂੰ ਦਾ ਪਟਾ ਆਏ। ਗੁੰਨੂ ਚੱਲ,
ਆਪੇ ਜਾਓ, ਜਾ ਲੈਣੇ, ਜਾ ਲੈਣੇ,
ਆਪੇ ਹੀ ਚੱਲਿਆ ਦੇਖੋ। ਉਹ ਦੇਖਿਓ, ਉਹ ਤਾਂ ਇਹਨੇ ਪਹਿਲਾਂ ਇਹਨੇ ਇੱਥੋਂ ਆ ਟੱਪੇ ਤੇ ਜਿੱਥੇ ਬੈਠਾ ਉੱਥੇ ਛਾਲ ਮਾਰੀ, ਉੱਥੋਂ ਸਿੱਧਾ ਥੱਲੇ।
ਆਪੇ ਜਾਓ। ਗਿਆ ਗਿਆ, ਹੋ ਗਿਆ, ਗਿਆ ਗਿਆ।
ਕਿੱਡੀ ਕਿੱਡੀ ਛਾਲ ਮਾਰਦਾ।
ਖੜੀ ਗਿਆ ਉੱਥੇ।
ਇਹਨੇ ਆਏ ਨੀ ਖੜ ਖੜ ਜਾ। ਹੁਣ ਦੇਖਿਓ ਮੈਂ ਦੁਬਾਰਾ ਛੱਡੂ, ਦੋ ਮਿੰਟ ਬੰਦ ਕਰ। ਗੁੰਨੂ ਹੁਣ ਦੇਖ ਇਹਨੂੰ ਮੈਂ ਪੌੜੀਆਂ ਦੇ ਸਟੈਪ ਤੇ ਜਾ ਉਧਰ ਇਹਨੂੰ ਭਜਾ ਕੇ ਲਿਆਉਣਾ, ਜ਼ੂਮ ਕਰਕੇ ਵੀਡੀਓ ਬਣਾਇਓ। ਹੁਣ ਦੇਖ ਇਹਨੂੰ ਭਜਾ ਕੇ ਲਿਆਂਦਾ। ਹੁਣ ਲਿਆਉਣਾ ਇੱਥੋਂ ਪੌੜੀਆਂ ਦੇ ਸਟੈਪ ਤੇ। ਨਿਕਲੀ। ਹੁਣ ਦੇਖ ਇਹਨੂੰ ਗਾਹਾਂ ਨੂੰ ਭਜਾਉਂਦਾ। ਚੱਲ ਗੁੰਨੂ।
ਹੋ ਗਿਆ ਥੱਲੇ।
ਥੱਲੇ ਭੱਜ ਗਿਆ।
ਨਹੀਂ ਆ, ਅੱਧੇ ਵਿਚਾਲੇ ਬੈਠਾ।
ਆ ਹੋ ਗਿਆ। ਮੈਂ ਬਿੱਡਲੂ ਜਿਹਾ ਬਾਹਲੀਆਂ ਸ਼ੈਤਾਨੀਆਂ ਕਰਦੇ ਬਿੱਡਲੂ ਪੈਂਡੂ ਜਿਹਾ। ਇਧਰ ਆ। ਬਾਅਦ ਚੋਂ ਕੱਢੂ ਗੁੰਨੂ ਨੂੰ ਬਾਹਰ, ਬੰਦ ਕਰ।
ਇੱਕ ਝਟਕੇ ਟੋ ਬੁਗਲੀ ਸੀ ਕਲਸਲ ਚ ਬੁਗਲੀ ਸੀ। ਚਿਰਪਾਂਡਾ ਚਿਰਪਾਂਡਾ ਚਿਰਪਾਂਡਾ, ਹਾਏ ਹਾਏ ਹਾਏ, ਢਿੰਗ ਲੱਕ ਲੱਕ ਢਿੰਗ। ਓਏ ਓਏ, ਖੜ ਜਾ ਖੜ ਜਾ, ਥੋੜਾ ਡਾਂਸ ਤਾਂ ਕਰ, ਖੜ ਜਾ। ਢਿੰਗ ਲੱਕ ਲੱਕ ਢਿੰਗ ਢਿੰਗ ਲੱਕ ਲੱਕ ਆਉ। ਹੈਲੋ, ਡੁੰਗ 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 ਢਿੰਗ ਲੱਕ ਲੱਕ ਢਿੰਗ ਢਿੰਗ ਲੱਕ ਲੱਕ। ਹਾਂ ਵੀ ਗੁੰਨੂ, ਗੁੰਨੂ ਇੱਥੋਂ ਥੱਲੇ ਛਾਲ ਮਾਰ, ਮੰਨ ਜੂਗਾ ਤੂੰ। ਮੈਂ ਮੈਂ ਮਾਜੂ ਤੂੰ ਬਹੁਤ ਵੱਡਾ ਖਤਰਾ ਖਤਰਾ।
ਨਾ ਨਾ, ਫਿਰ ਸੱਟ ਵੱਜੂ ਥੱਲੇ।
ਆ ਮੈਂ ਇਹਦਾ ਇੱਕ ਸਟੰਟ ਦਿਖਾਵਾਂ, ਮਾੜੇ ਥੱਲੇ ਲੈ ਕੇ ਆਏ। ਇਹ ਕਰਾਣਾ ਆਪਾਂ ਗੁੰਨੂ ਦਾ ਸਟੰਟ। ਤੁਸੀਂ ਮੂਹਰੋਂ ਵੀਡੀਓ ਬਣਾਓ, ਹਜੇ ਨਾ ਬਣਾਇਓ, ਮੈਨੂੰ ਪਹਿਲਾਂ ਸਟੰਟ ਜਿਹਾ ਸਿਖਾ ਦਾਂ ਮਾੜਾ ਜਿਹਾ, ਹਜੇ ਬੰਦ ਕਰੋ, ਬਣਾਇਓ।
ਹੁਣ ਕੀ ਕਰੂਗਾ ਇਹ?
ਉਹ ਦੇਖੋ ਗੁੰਨੂ ਸਟੰਟ ਕਰ ਰਿਹਾ ਵਾ, ਕਿਵੇਂ ਲਟਕ ਰਿਹਾ ਗੁੰਨੂ। ਆ ਪੈਰ ਤਾਂ ਕੱਢ ਲੈ ਇੱਥੇ ਪਾਇਆ। ਇਹਦਾ ਬੋਲ ਹੈ ਗੁੰਨੂ ਆਪਨੂੰ ਕਾ ਸਟਾਈਲ ਹੈ ਕਿ ਇਹ ਸਟੰਟ ਮਾਰਨਾ ਰੋਜ਼ ਕਾ।
ਇਹ ਸਟੰਟ ਕਾਹਦਾ ਹੋਇਆ?
ਦੇਖੋ ਗੁੰਨੂ ਨੂੰ ਥੋੜਾ ਯੋਗਾ ਆਸਨ ਆਉਂਦਾ ਵਾ। ਦੇਖੋ ਕਿਵੇਂ ਲਟਕ ਰਿਹਾ ਵਾ। ਥੋੜਾ ਗੁੰਨੂ ਮਾਰ ਇੱਥੇ ਸਟੰਟ ਜਿਹਾ ਮਾਰ ਮਾਰ। ਹਾਂ, ਡਰਨਾ ਤੇਰੇ ਮੈਂ ਪੂਛ ਜੀ ਖਿੱਚ ਦੇਣੀ ਆ ਮਗਰੋਂ, ਐ ਜਨਰੇਟਰ ਵਾਂਗੂ ਘੁਮਾ ਦੇਣੀ।
ਉਹਨੂੰ ਆ ਨਹੀਂ ਪਤਾ ਲੱਗਦਾ ਮੈਂ ਕੀ ਕਰਾਂ।
ਹੁਣ ਇਹਦਾ ਸਟੰਟ ਆਪਾਂ ਸਕੂਟਰੀ ਤੋਂ ਕਰਾ ਦਿੰਦੇ। ਬੂਮ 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 ਬੂਮ।
ਇੱਥੇ ਤਾਂ ਮਾਰੂ ਸਾਲ ਇਹ। ਆ ਚੱਕ।
ਖੜ ਜਾ, ਹੁਣ ਦੇਖਿਓ ਮੈਂ ਕਿਵੇਂ ਭੱਜਦਾ। ਉਹ ਭੱਜ ਗਿਆ, ਹੁਣ ਇਹਨੂੰ ਫੜੂੰਗਾ।
ਥੱਲੇ ਵੜ ਜਾਣਾ ਇਹਨੇ। ਹੋ ਗਿਆ।
ਚੜੀ ਗੁੰਨੂ, ਭਾਗ ਭਾਗ ਦੀ ਕੇ ਬੋ
ਕਿੱਥੇ ਗਿਆ?
ਭਾਗ ਭਾਗ ਦੀ ਕੇ ਬੋਲ ਦੀ ਕੇ ਬੋ। ਭਾਗ ਦੀ ਕੇ ਬੋ ਗੁਰੂ ਭੱਜ। ਹੁਣ ਨਹੀਂ ਭੱਜਦਾ, ਥੱਕਿਆ ਹੋਇਆ ਪਹਿਲਾਂ ਹੀ। ਨਹੀਂ ਤਾਂ ਬਹੁਤ ਭੱਜ।
ਚੱਲ ਅੰਦਰ ਕਰ ਦੇਣਾ।
ਓਏ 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 ਓਏ, ਟਾਂਗ ਸੇ ਪਕੜ ਕਰ
ਕਰ ਦੇ ਅੰਦਰ, ਹੁਣ ਖੇਡ ਲਿਆ ਬਹੁਤ।
ਹੈ। ਚੱਲ ਗੁੰਨੂ।
ਹੁਣ ਕੀ ਕਰਨਾ?
ਤੇ ਬਾਕੀ ਅੱਜ ਦੇ ਵਲੌਗ ਚ ਇੰਨਾ ਹੀ ਸੀਗਾ। ਅੱਜ ਦੁਸਹਿਰਾ ਵਾ, ਹੁਣ ਜਾ ਕੇ ਮੈਂ ਪਟਾਕੇ ਪਟੂਕੇ ਚਲਾਣਾ ਵਾ।
ਪਟਾਕੇ।
ਅਬ ਤੁਸੀਂ ਵੀ ਦੱਸੋ ਕਿੰਨੇ ਕ ਪਟਾਕੇ ਚਲਾਣੇ ਹੋ। ਤਾਂ ਹੁਣ ਬਾਕੀ ਅੱਜ ਦੇ ਵਲੌਗ ਚ ਇੰਨਾ ਹੀ ਸੀ। ਚੈਨਲ ਨੂੰ ਲਾਈਕ ਕਰਿਓ, ਸੱਚ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।